ਲਓ ਬਾਈ ਜੀ, ਅੰਨੇ ਭਗਤਾਂ ਨੂੰ ਬੇਨਤੀ ਹੈ ਵੀ ਉਹ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਸਾਡੇ ਕੋਲੋਂ ਬੋਲਿਆ ਜਾਊ ਸੱਚ, ਸੱਚ ਹੁੰਦਾ ਕੌੜਾ ਤੇ ਕੌੜੀ ਚੀਜ਼ ਕਿਸੇ ਨੂੰ ਬਰਦਾਸ਼ਤ ਨਹੀਂ ਹੁੰਦੀ। ਇਸ ਲਈ ਕਿਸੇ ਅੰਨੇ ਭਗਤ ਦਾ ਹਿਰਦਾ ਨਾ ਬਲੂੰਦਰਿਆ ਜਾਵੇ, ਵੀਡੀਓ ਨੂੰ ਸਕਿੱਪ ਕਰਕੇ ਦੂਰ ਹੋ ਜਾਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਈ ਜੀ, ਇੱਕ ਬੜਾ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ। ਮਾਨ ਸਾਹਿਬ ਕਹਿੰਦੇ ਅਸੀਂ ਇੱਕ ਨੰਬਰ ਜਾਰੀ ਕਰਤਾ, ਬਸ ਹੁਣ ਤੁਹਾਡੇ ਘਰੇ ਦਫ਼ਤਰ ਹੋਊ, ਜਾਣੀ ਤੁਹਾਨੂੰ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਪੈਣੀ, ਦਫ਼ਤਰ ਹੀ ਤੁਹਾਡੇ ਘਰੇ ਚੱਲ ਕੇ ਆਊਗਾ।
ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ।
ਕਹਿੰਦੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਦਫ਼ਤਰ ਤੁਹਾਡੇ ਘਰੇ ਆਊਗਾ। ਇਹ ਬਾਈ ਗੱਲ ਕਿੰਨੀ ਕੁ ਸਹੀ ਹੈ, ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਕਰਦੇ ਹਾਂ ਗੱਲ ਆਪਣੇ ਨਾਲ ਆ ਬਾਈ ਆ, ਬਾਈ ਨਾਲ ਕਰਦੇ ਹਾਂ ਗੱਲ। ਹਾਂਜੀ ਬਾਈ ਜੀ, ਤੁਸੀਂ ਦਫ਼ਤਰ 'ਚ ਕਿਵੇਂ ਤੁਰੇ ਫਿਰਦੇ ਹੋ? ਇਹ ਤਾਂ ਕੰਮ ਘਰੇ ਹੋਣੇ ਸੀ ਤੁਹਾਡੇ।
ਕੰਮ ਤਾਂ ਇੱਥੇ ਹੁਣ ਤੇ ਨਹੀਂ ਹੁੰਦੇ, ਇੱਥੇ ਆ ਕੇ ਕੰਮ ਤਾਂ ਵੀ ਨਹੀਂ ਹੁੰਦੇ ਘਰੇ ਤੱਕ ਤੇ।
ਦੇਖੋ, ਇਹ ਤਾਂ ਬੜੀ ਮਾੜੀ ਗੱਲ ਆ ਮਾਨ ਸਾਹਿਬ, ਲੋਕ ਦਫ਼ਤਰਾਂ 'ਚ ਤੁਰੇ ਫਿਰਦੇ ਆ, ਉਹਨਾਂ ਦੇ ਕੰਮ ਦਫ਼ਤਰਾਂ 'ਚ ਨਹੀਂ ਹੁੰਦੇ। ਕਹਿੰਦੇ ਸਾਡੇ ਘਰੇ ਕਿੱਥੋਂ ਹੋ ਜਾਣਗੇ, ਸਾਡੇ ਤਾਂ ਕੰਮ ਦਫ਼ਤਰਾਂ 'ਚ ਹੋ ਜਾਣ, ਉਹੀ ਬਹੁਤ ਵੱਡੀ ਗੱਲ ਆ।
ਨਵੀਂ ਸਰਕਾਰ ਤੋਂ ਸਾਨੂੰ ਉਮੀਦਾਂ ਸੀਗੀਆਂ ਜੀ, ਉਮੀਦਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਜੀ। ਵੀ ਜਮਾ ਬੇੜਾ ਗਰਕ ਹੋਇਆ ਪਿਆ ਜੀ ਸਾਡੇ ਜੈਤੋ ਦਾ ਤਾਂ।
ਅਰੇ ਕਹਿਣਾ ਕਿਆ ਚਾਹਤੇ ਹੋ?
ਜੇ ਕਿਸੇ ਦੇ ਆਪਾਂ ਕਹਿ ਕਵਾ ਕੇ ਕੰਮ ਜ਼ਰੂਰ ਹੋ ਜਾਂਦਾ ਸੀਗਾ ਜੀ, ਕਿਸੇ ਐਮਐਲਏ ਕਿਸੇ ਐਮਪੀ ਨੂੰ ਮਿਲ ਲੈਂਦੇ ਸੀ ਮੌਜੂਦਾ ਸਰਕਾਰ ਦੇ ਨੂੰ, ਉਹਨਾਂ ਦੀ ਇੰਨੀ ਕੁ ਜ਼ਰੂਰਤ ਹੁੰਦੀ ਸੀ, ਉਹ ਕਹਿ ਕੇ ਕੰਮ ਜ਼ਰੂਰ ਕਰਵਾ ਦਿੰਦੇ ਸੀਗੇ ਜੀ।
ਸੋ ਇਹ ਗੱਲ ਦੇ ਉੱਤੇ ਆਪਾਂ ਇੱਕ ਬਾਪੂ ਦਾ ਰਿਐਕਸ਼ਨ ਲੈਂਦੇ ਹਾਂ। ਹਾਂਜੀ ਬਾਪੂ ਜੀ, ਜਿਹੜੀਆਂ ਇਸ ਵਾਰ ਵੋਟਾਂ ਪੈਣ ਵਾਲੀਆਂ ਨੇ 2024 ਦੀਆਂ, ਤੁਸੀਂ ਫਿਰ ਇਹ ਵੋਟ ਕਿਹਨੂੰ ਪਾਓਗੇ?
ਤੱਕੜੀ ਨੂੰ ਪਾਵਾਂਗੇ, ਚਾਹੇ ਕੋਈ ਮਰੇ ਬਚੇ।
ਉਹ ਨਹੀਂ ਨਹੀਂ ਬਾਪੂ, ਚੱਲ ਕੋਈ ਗੱਲ ਨਹੀਂ, ਤੱਕੜੀ ਨੂੰ ਤਾਂ ਪਾ ਦੀ। ਕਹਿੰਦਾ ਚਾਹੇ ਕੋਈ ਮਰੇ ਬਚੇ, ਉਹ ਮਰਨ ਬਚਣ ਵਾਲੀ ਐਡੀ ਗੱਲ ਨਹੀਂ ਹੁੰਦੀ, ਇਹ ਵੋਟਾਂ ਬਾਟਾਂ ਨਾਲ ਕੋਈ ਬਾਹਲਾ ਚੱਕਰ ਨਹੀਂ ਹੁੰਦਾ। ਇਹ ਤਾਂ ਬਾਪੂ ਬਸ ਆਪਣੇ ਵਾਸਤੇ ਹੁੰਦੀਆਂ ਵੀ ਇਹਨੂੰ ਜੇ ਪਾਤੀ ਇਹਨੂੰ ਕੁਛ ਹੋ ਜੂ, ਇਹਨੂੰ ਪਾਤੀ ਤਾਂ ਇਹਨੂੰ ਕੁਛ ਹੋ ਜੂ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹ ਸਭ ਇੱਕ ਹੀ ਹੈ।
ਸਹੀ ਪਕੜੇ ਹੈ।
ਅੱਛਾ, ਇਹਦਾ ਮਤਲਬ ਤੂੰ ਤੱਕੜੀ ਨੂੰ ਵੋਟ ਪਾਏਂਗਾ ਬਾਪੂ?
ਤੱਕੜੀ ਨੂੰ ਤੁਸੀਂ ਪਸੰਦ
ਹਾਂ, ਅਸੀਂ ਉਸ ਤੋਂ ਬਿਨਾਂ ਵੋਟ ਨਹੀਂ ਪਾਉਂਦੇ।
ਬਾਬਾ ਤਾਂ ਕਹਿੰਦਾ ਅਸੀਂ ਤੱਕੜੀ ਤੋਂ ਬਗੈਰ ਹੋਰ ਕਿਸੇ ਨੂੰ ਵੋਟ ਹੀ ਨਹੀਂ ਪਾਉਂਦੇ। ਬਾਬੇ ਦੀ ਇਹ ਗੱਲ ਸੁਣ ਕੇ ਆਪਾਂ ਮਾੜਾ ਜਿਹਾ ਬਾਦਲ ਸਾਹਿਬ ਦਾ ਰਿਐਕਸ਼ਨ ਲੈ ਲਈਏ, ਸੁਖਬੀਰ ਬਾਦਲ ਸਾਹਿਬ ਦਾ, ਵੀ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸੁਖਬੀਰ ਬਾਦਲ ਸਾਹਿਬ।
ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਮੈਂ ਦੱਸਾਂ, ਕਿਸੇ ਚੀਜ਼ ਦੀ ਚਿੰਤਾ ਨਹੀਂ ਆਊਗੀ, ਖੁੱਲੇ ਗੱਫੇ ਆਉਣਗੇ।
यही नहीं, अभी और सुनिए।
ਪਰਮਾਤਮਾ ਮਿਹਰ ਕਰਦਾ ਆਪਣੀ ਸਰਕਾਰ 5 ਸਾਲ ਹੋਰ ਆ ਜਾਂਦੀ।
ਕੰਟਰੋਲ।
ਮੈਂ ਤੁਹਾਨੂੰ ਕਹਿਣਾ, ਤੁਸੀਂ ਅਮਰੀਕਾ ਕੈਨੇਡਾ ਨੂੰ ਭੁੱਲ ਜਾਣਾ ਸੀ।
ये बड़ी अच्छी बात कही आप।
ਕਿਉਂ ਬਾਈ, ਦੇਖਿਆ ਕਿਸੇ ਨੇ ਸੱਚ ਕਿਹਾ ਵੀ ਕਲਾਕਾਰ ਤਾੜੀਆਂ ਦਾ ਭੁੱਖਾ ਹੁੰਦਾ ਤੇ ਲੀਡਰ ਵੋਟਾਂ ਦਾ। ਆਹ ਦੇਖ ਲਓ ਤੁਸੀਂ, ਬਾਦਲ ਸਾਹਿਬ ਦੀ ਖੁਸ਼ੀ ਦਾ ਤਾਂ ਟਿਕਾਣਾ ਹੀ ਕੋਈ ਨਹੀਂ। ਬਾਦਲ ਸਾਹਿਬ ਕੰਟਰੋਲ ਕੰਟਰੋਲ ਕਰੋ। ਹੁਣ ਆਪਾਂ Ramuwalia ਸਾਹਿਬ ਤੋਂ ਪੁੱਛਦੇ ਹਾਂ ਵੀ ਉਹ ਅਕਾਲੀ ਦਲ ਬਾਰੇ ਕੀ ਸੋਚਦੇ ਨੇ, ਕਿਉਂਕਿ ਬਾਬਾ ਜੀ ਤਾਂ ਕਹਿੰਦੇ ਅਸੀਂ ਤਾਂ ਵੋਟ ਤੱਕੜੀ ਨੂੰ ਪਾਵਾਂਗੇ, ਕੋਈ ਮਰੇ ਭਾਵੇਂ ਬਚੇ। ਹਾਂਜੀ Ramuwalia ਸਾਹਿਬ।
ਅਕਾਲੀ ਦਲ ਬਾਦਲਾਂ ਨੇ ਕਰਤਾ ਰੁੰਡ ਮੁੰਡ।
अरे कहना क्या चाहते हो?
ਰੁੰਡ ਮੁੰਡ, ਰੁੰਡ ਮੁੰਡ।
ਤੁਸੀਂ ਦੱਸੋ।
ਮੈਂਟਲ ਜਿਹਾ ਜਿਹੜਾ ਹੈਗਾ।
ਚਲੋ ਬਾਦਲ ਸਾਹਿਬ, ਬਾਕੀ ਗੱਲਾਂ ਛੱਡੋ ਜੀ, ਮੈਨੂੰ ਤਾਂ ਇੱਕ ਗੱਲ ਦੱਸੋ ਵੀ ਇਹ ਗੱਡੀ ਹੋ ਗਈ ਪੁਰਾਣੀ, 75 76 ਸਾਲ ਪੁਰਾਣੀ ਗੱਡੀ ਹੋ ਗਈ, ਜੇ ਤੁਹਾਨੂੰ ਇਹਦੇ ਵਿੱਚ ਬਿਠਾ ਦਈਏ ਤਾਂ ਤੁਸੀਂ ਕੀ ਕਰੋਗੇ?
ਜੇ ਪੁਰਾਣੀ ਗੱਡੀ 'ਚ ਮੇਰੇ ਵਰਗਾ ਬਿਠਾ ਦਿਓ, ਹਨੇਰੀ ਲਿਆਂਦਾ ਗੱਡੀ ਦੀ।
ਮਸਤ ਜੋਕ ਮਾਰਾ ਰੇ।
ਆਪਾਂ ਬਾਬੇ ਦੀ ਇਹ ਸਾਰੀ ਵੀਡੀਓ ਸੁਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਦਾ ਰਿਐਕਸ਼ਨ ਲੈਂਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਨੇ।
ਤੱਕੜੀ ਨੂੰ ਪਾਵਾਂਗੇ, ਚਾਹੇ ਕੋਈ ਮਰੇ ਬਚੇ।
ਤੱਕੜੀ ਤੁਸੀਂ ਪਸੰਦ
ਹਾਂ, ਅਸੀਂ ਉਸ ਤੋਂ ਬਿਨਾਂ ਵੋਟ ਨਹੀਂ ਪਾਉਂਦੇ। ਆਹ ਲੰਡੂ ਬੰਡੂ ਝੋਣੀ ਝੂੜੂ।
ਹਮ ਗਧੇ, ਹਮ ਗਧੇ।